कि दिल्ली कमेटी के जो प्रबंधक हैं, उन जैसा ਕਰਪਟ, ਧੋਖੇਬਾਜ਼, ਗੁਰੂ ਦੀ ਜਿਹੜੀ ਦਿੱਤੀ ਦਾਤ ਹੈ ਉਸ ਨੂੰ ਖੁਰਦ ਬੁਰਦ ਕਰਨ ਵਾਲੇ ਕੋਈ ਦੁਨੀਆ 'ਚ ਹੋਰ ਪੈਦਾ ਨਹੀਂ ਹੋਇਆ, ਕੋਈ ਪੈਦਾ ਨਹੀਂ ਹੋਇਆ। ਅਸੀਂ ਅਕਾਲ ਪੁਰਖ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ, ਇਹ ਜਿਹੀਆਂ ਜੋਕਾਂ ਨੂੰ ਸਿੱਖ ਕੌਮ ਤੋਂ ਬਚਾ। ਹਸਪਤਾਲ ਬੰਦ ਕਰਾਏ, ਸਕੂਲ ਬੰਦ ਕਰਾਏ, ਆਪਣੀ ਇੱਕ ਪ੍ਰਾਪਤੀ ਦੱਸ ਦਿਓ ਜਿਹੜੀ ਤੁਸੀਂ ਕੀਤੀ ਹੈ। ਇੱਕ ਪ੍ਰਾਪਤੀ। ਤੁਹਾਡੀ ਪ੍ਰਾਪਤੀ ਸਿਰਫ ਗੋਲਕਾਂ ਲੁੱਟਣ ਦੀ, ਖਾਣ ਦੀ ਔਰ ਦਿੱਲੀ ਦੇ ਕਰੋੜਾਂ ਰੁਪਏ ਦੇ ਸਕੂਲਾਂ ਨੂੰ ਵੇਚਣ ਦੀ ਹੈ।
ਇਹਨਾਂ ਦੀਆਂ ਚੋਰੀਆਂ ਚਕਾਰੀਆਂ, ਕੌਮ ਦੀ ਪਿੱਠ 'ਚ ਛੁਰੇ ਮਾਰਨੇ, ਸਕੂਲਾਂ ਨੂੰ, ਹਸਪਤਾਲਾਂ ਨੂੰ, ਇੰਸਟੀਚਿਊਟਾਂ ਨੂੰ ਤਬਾਹ ਕਰਨਾ, ਮੈਂ ਸਮਝਦਾ ਕਾਲਜਾਂ ਨੂੰ ਤਬਾਹ ਕਰਨਾ, ਇਹ ਸਾਰਾ।
मकसद ये है जी कि अब ये दुनिया जानती है कि दिल्ली कमेटी के जो प्रबंधक हैं, उन जैसा ਕਰਪਟ, ਧੋਖੇਬਾਜ਼, ਗੁਰੂ ਦੀ ਜਿਹੜੀ ਦਿੱਤੀ ਦਾਤ ਹੈ ਉਸ ਨੂੰ ਖੁਰਦ ਬੁਰਦ ਕਰਨ ਵਾਲੇ ਕੋਈ ਦੁਨੀਆ 'ਚ ਹੋਰ ਪੈਦਾ ਨਹੀਂ ਹੋਇਆ, ਕੋਈ ਪੈਦਾ ਨਹੀਂ ਹੋਇਆ। ਅਸੀਂ ਅਕਾਲ ਪੁਰਖ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ, ਇਹ ਜਿਹੀਆਂ ਜੋਕਾਂ ਨੂੰ ਸਿੱਖ ਕੌਮ ਤੋਂ ਬਚਾ, ਇਹਨਾਂ ਨੂੰ ਬਚਾ, ਤਾਂ ਕਿ ਅਸੀਂ ਕਹਿ ਰਹੇ ਹਾਂ ਸਾਡੇ ਕਾਰਜ ਵਿੱਚ management college, engineering college, polytechnic college, school ਉਸ ਇਲਾਕੇ ਵਿੱਚ ਜਿੱਥੇ ਅਸੀਂ ਤਿੰਨ ਸੌ ਰੁਪਇਆ ਫੀਸ ਰੱਖੀ ਸੀ ਚੰਦਰ ਚੰਦਰ ਵਿਹਾਰ 'ਚ। ਤੁਸੀਂ ਬਾਕੀ ਜਾਣਦੇ ਹੋ, ਤੁਸੀਂ ਸਿਰਫ ਹਸਪਤਾਲ ਬੰਦ ਕਰਾਏ, ਸਕੂਲ ਬੰਦ ਕਰਾਏ, ਆਪਣੀ ਇੱਕ ਪ੍ਰਾਪਤੀ ਦੱਸ ਦਿਓ ਜਿਹੜੀ ਤੁਸੀਂ ਕੀਤੀ ਹੈ। ਇੱਕ ਪ੍ਰਾਪਤੀ। ਤੁਹਾਡੀ ਪ੍ਰਾਪਤੀ ਸਿਰਫ ਗੋਲਕਾਂ ਲੁੱਟਣ ਦੀ, ਖਾਣ ਦੀ ਔਰ ਦਿੱਲੀ ਦੇ ਕਰੋੜਾਂ ਰੁਪਏ ਦੇ ਸਕੂਲਾਂ ਨੂੰ ਵੇਚਣ ਦੀ ਹੈ। ਅੱਜ ਮੈਨੂੰ ਪਤਾ ਲੱਗਾ ਕਿ ਦੋ ਤਿੰਨ ਸਕੂਲ ਕਿਸੇ ਤੁਸੀਂ ਸੰਸਥਾ ਨੂੰ ਦਿੱਤੇ ਨੇ, ਚੰਗੀ ਗੱਲ ਹੈ, ਉਹਦੀ ਉਹਦਾ ਮਨਜ਼ੂਰੀ ਲਈ ਨਾ ਐਗਜ਼ੈਕਟਿਵ ਚੋਂ। ਇਹ ਜੇ ਜੇ ਸਕੂਲ ਕਿਸੇ ਨੂੰ ਦੇਣੇ ਤਾਂ ਉਹ ਜਨਰਲ ਹਾਊਸ ਚੋਂ ਪਾਸ ਕਰਾਉਣਾ ਚਾਹੀਦਾ ਹੈ। ਦੱਸੋ ਕਿਸ ਕੋਲ ਪਾਸ ਕਰਾਇਆ ਜੇ, ਕਿਹਨਾਂ ਨੇ ਦਿੱਤੇ ਨੇ, ਤੁਹਾਡੀ ਕੀ ਰਿਸ਼ਤੇਦਾਰੀ ਹੈ? ਇਸ ਵਾਸਤੇ ਇਹਨਾਂ ਕੋਲੋਂ ਨਿਜਾਤ ਦਿਲਾਉਣ ਲਈ ਸਾਡੇ ਕੋਲ ਸਾਡਾ ਗੁਰੂ ਹੈ, ਉਸ ਅੱਗੇ ਅਰਦਾਸ ਕੀਤੀ ਹੈ, ਅਸੀਂ ਕਰਦੇ ਰਵਾਂਗੇ।
ਗੁਰੂ ਮਹਾਰਾਜ ਮਿਹਰ ਕਰੇਗਾ। ਅਸੀਂ ਜਿਹੜਾ ਕੰਮ ਸ਼ੁਰੂ ਕੀਤਾ ਸੀ, ਅਸਤੀਫਾ ਦਿੱਤਾ Sarna ਸਾਹਿਬ ਨੇ ਔਰ ਮੈਂ, ਔਰ ਉਸ ਤੋਂ ਬਾਅਦ ਅਸੀਂ ਅਰਦਾਸ ਤੋਂ ਸ਼ੁਰੂ ਕੀਤਾ ਸੀਗਾ ਗੁਰਦੁਆਰਾ ਬੰਗਲਾ ਸਾਹਿਬ। ਇਹ ਹੋਇਆ ਕਿ ਪ੍ਰਧਾਨ ਮੰਤਰੀ ਦੇ ਘਰ ਜਾ ਕੇ, ਉਹਦੇ ਦਫ਼ਤਰ ਜਾ ਕੇ ਅਸਤੀਫਾ ਦੇਣ ਤੋਂ ਬਾਅਦ ਅੱਜ ਵੋਟਾਂ ਦਾ ਕੰਮ ਸ਼ੁਰੂ ਹੋਇਆ। ਹਲੇ ਵੀ ਉਹਦੇ 'ਚ ਆਨਾਕਾਨੀ ਹੋ ਰਹੀ ਹੈ, ਉਹਦੇ ਸ਼ਰਾਰਤਾਂ ਹੋ ਰਹੀਆਂ ਨੇ, ਲੇਕਿਨ ਮੈਂ ਸਮਝਦਾ ਵਾਂ ਕਿ ਜੋ ਐਕਟ ਸਾਡਾ ਕਹਿੰਦਾ ਹੈ, ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਮੈਂ ਪਾਇਆ ਸੀ ਔਰ ਗੁਰਮੀਤ ਸਿੰਘ ਸ਼ੰਟੀ ਨੇ ਪਾਇਆ ਸੀਗਾ, ਉਹ ਐਕਟ ਤੋਂ ਬਾਹਰ ਨਹੀਂ ਇਹ ਜਾ ਸਕਦੇ। ਇਹਨਾਂ ਨੂੰ ਇਲੈਕਸ਼ਨ ਕਰਾਉਣੀ ਪਏਗੀ। ਇਹ ਤੇ ਮੰਤਰੀ ਦੀ ਕੁਰਸੀਆਂ ਤੇ ਬਹਿ ਕੇ ਕਹਿੰਦੇ ਨੇ ਅਗਲੇ ਚਾਰ ਸਾਲ ਇਲੈਕਸ਼ਨ ਨਹੀਂ ਕਰਾਣੀ, ਪਰ ਇਹ ਹੈ ਕਿ ਜਨਵਰੀ ਤੱਕ ਇਹਨਾਂ ਨੇ ਸਿਸਟਮ ਸਾਰਾ ਵੋਟਾਂ ਦਾ ਕੰਪਲੀਟ ਕਰਨਾ ਔਰ ਜਨਵਰੀ ਤੋਂ ਬਾਅਦ ਮਹੀਨਾ ਕਹਿ ਲਓ, ਦੋ ਮਹੀਨੇ ਕਹਿ ਲਓ, ਉਹਦੇ 'ਚ ਇਲੈਕਸ਼ਨ ਇਹਨਾਂ ਨੂੰ ਕਰਾਉਣੀ ਪਏਗੀ ਔਰ ਇਹ ਅਸੀਂ ਸੁਨਿਸ਼ਚਿਤ ਕਰਾਂਗੇ।